ਹੈਲੋ ਜੀ, ਗੁੱਡ ਈਵਨਿੰਗ ਜੀ ਸਾਰਿਆਂ ਨੂੰ। ਉਮੀਦ ਕਰਦੇ ਤੁਸੀਂ ਸਾਰੇ ਜਾਣੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ ਤੇ ਆਪਾਂ ਵੀ ਠੀਕ ਆ। ਤੇ ਸ਼ੁਰੂ ਕਰਦੇ ਆ ਆਪਾਂ ਅੱਜ ਦਾ ਵਲੌਗ। ਅੱਜ ਦਾ ਵਲੌਗ ਆਪਾਂ ਸ਼ੁਰੂ ਕਰ ਲਿਆ ਸ਼ਾਮ ਨੂੰ ਤੇ ਆਪਾਂ ਜਾ ਰਹੇ ਸੀਗੇ ਮੁੱਲਾਪੁਰ ਮਾਰਕੀਟ ਤੇ ਥੋੜਾ ਬਹੁਤ ਸਮਾਨ ਲੈਣਾ ਸੀਗਾ ਤੇ ਉਹੀ ਲੈਣ ਜਾ ਰਹੇ ਆ। ਤੇ ਤੁਸੀਂ ਕੁਝ ਕਹਿਣਾ? ਮੈਂ ਤਾਂ ਵਲੌਗ ਸ਼ੁਰੂ ਕਰਦਾ
ਮੈਂ ਤਾਂ ਆਹੀ ਸੀ, ਮੈਂ ਕਿਹਾ ਉਹ ਗਰਮੀ ਤਾਂ ਮਤਲਬ ਜਿਵੇਂ ਇੱਕਦਮ ਪੈਣ ਲੱਗੀ ਸੀਗੀ, ਰੁਕ ਜੇ ਗਈ ਹੁਣ। ਹੈ ਤਾਂ ਹੈ- ਮਤਲਬ ਨਹੀਂ ਹੈ, ਹੈਗੀ ਹੈ ਗਰਮੀ, ਮਤਲਬ ਜਿਵੇਂ ਆਹ ਟਾਈਮਾਂ 'ਚ ਪੂਰੀ ਫੁੱਲ ਹੁੰਦੀ ਹੈ ਤਾਂ ਕੜੋਂ ਉਹਦਾ ਬਚਾਅ ਵਾ ਹਜੇ।
ਹੈ ਰੁਕ ਗਈ।
ਆਥਣ ਸਵੇਰ ਫਿਰ ਵੀ ਮੌਸਮ ਜਿਹੜਾ ਥੋੜਾ ਠੀਕ ਹੁੰਦਾ ਵਾ, ਸਵੇਰੇ ਵੀ ਮੌਸਮ ਠੀਕ ਹੁੰਦਾ ਵਾ।
ਪਤਾ ਨਹੀਂ ਮੈਨੂੰ ਤਾਂ
ਨਹੀਂ ਆਹ ਟਾਈਮ ਬਹੁਤ ਜ਼ਿਆਦਾ ਗਰਮੀ ਹੁੰਦੀ ਆ। ਹੈ ਹੈਗੀ ਹੈ ਗਰਮੀ, ਇਹੋ ਜਿਹੀ ਗੱਲ ਵੀ ਹੈ ਨੀ ਗੀ।
ਬਸ ਆਈ ਆ, ਮੈਨੂੰ ਤਾਂ ਲੱਗਦੀ ਆ ਵੀ। ਚਲੋ ਜੀ, ਇਹਨਾਂ ਨੂੰ ਗਰਮੀ ਨਹੀਂ ਲੱਗਦੀ, ਆਪਾਂ ਨੂੰ ਤਾਂ ਬਹੁਤ ਲੱਗਦੀ ਆ।
ਤੇ ਨਹੀਂ ਗਰਮੀ ਲੱਗਦੀ ਤਾਂ ਹੈਗੀ ਆ, ਮਤਲਬ ਉਹ ਗੱਲ ਕਰਦਾ ਵੀ ਜਿੰਨੀ ਪੈਣੀ ਸੀਗੀ ਉਨੀ ਹਜੇ ਪਈ ਨਹੀਂ। ਜਿਹੜੇ ਹਿਸਾਬ ਨਾਲ ਕਹਿੰਦੇ ਵੀ ਯਾਰ ਗਰਮੀ ਬਹੁਤ ਜ਼ਿਆਦਾ ਪੈਣੀ ਆ।
ਦੇਖੋ ਕੀ ਬਣਦਾ।
ਬਾਕੀ ਦੇਖੋ ਹਜੇ ਕੀ ਆ।
ਤੇ ਚਲੋ ਜੀ, ਆਪਾਂ ਜਾ ਰਹੇ ਹਾਂ ਆਪਾਂ ਮਾਰਕੀਟ ਸ਼ਾਪ ਤੇ ਤੇ ਥੋੜਾ ਬਹੁਤ ਸਮਾਨ ਲੈਣਾ ਵਾ ਤੇ ਉਹੀ ਲੈਣ ਜਾ ਰਹੇ ਹਾਂ। ਤੇ ਚਲੋ ਜੀ, ਬਾਕੀ ਮਿਲਦੇ ਆ ਤੁਹਾਨੂੰ ਅੱਗੇ, ਕਰਦੇ ਆ ਆਪਾਂ ਕੰਟੀਨਿਊ।
ਨਾ ਪਤਾ ਨਾ ਛੇੜਾਂ ਹੀ ਪੀ ਲਾ ਬੁੱਗੇ।
ਬਹੁਤ ਤਾਂ ਬਹੁਤ ਕਰਨ ਲੱਗ ਗਈ, ਕੁੱਟ ਖਾ ਕੇ ਹਟੀ ਆ ਮੇਰੇ ਤੋਂ ਇਹ ਹੁਣ। ਸਾਰੀ ਫਰੂਟੀ ਜੀ ਖੋ- ਐ ਦੱਬ ਕੇ ਉਹਦੇ ਨਾਲ ਕਰਤੀ ਆ, ਇੱਥੇ ਖਿਲਾਰਤੀ।
ਪੀ ਲਾ ਪੀ ਲਾ ਪੀ ਲਾ, ਬਸ ਪੀ ਲਾ। ਹੈਗੀ ਪੁੱਤ, ਨਾ ਡੁੱਲ ਜੋ ਆਏ।
ਸਮਾਨ ਆਪਾਂ ਲੈ ਲਿਆ ਜਿਹੜਾ ਲੈਣਾ ਸੀ ਤੇ ਹੁਣ ਇੱਥੋਂ ਆਪਾਂ ਆਟਾ ਚੇਂਜ ਕਰਾਉਣਾ। ਤੇ ਮੈਂ ਪਿਛਲੀ ਵੀਡੀਓ ਦੇ ਵਿੱਚ ਵੀ
ਇੱਕ ਮਿੰਟ ਇੱਕ ਮਿੰਟ, ਮੈਨੂੰ ਫੜਾ, ਮੈਂ ਲੋਡ ਕਰਕੇ ਦੇਣਾ।
ਪਿਛਲੀ ਵੀਡੀਓ ਦੇ ਵਿੱਚ ਵੀ ਮੈਂ ਉਹ ਆਟਾ ਪਹਿਲਾਂ ਮੈਂ ਢੋਲ 'ਚ ਪਾ ਲਿਆ ਸੀ, ਫਿਰ ਉਹਦੇ 'ਚੋਂ ਕੱਢਿਆ ਤੇ ਉਹ ਖਰਾਬ ਸੀਗਾ ਆਟਾ ਤੇ ਉਹ ਆਪਾਂ ਚੇਂਜ ਕਰਾਉਣਾ ਵਾ।
ਹਾਂ
ਪਤਾ ਨਹੀਂ ਅਜੀਬ ਜਿਹਾ ਉਹਦਾ ਟੇਸਟ ਸੀਗਾ।
ਆ ਤਾਂ ਆਏ ਫੜ।
ਆਟਾ ਆਟਾ ਵੀ ਚੇਂਜ ਕਰਾਉਣਾ ਵਾ, ਸੀਰਤ ਨੂੰ ਵੀ ਕੁੱਟਣਾ, ਠੀਕ ਆ? ਦੋਨੇ ਕੰਮ ਕਰਨੇ ਆ ਅਸੀਂ। ਹਾਂ, ਦੋਨੇ ਕੰਮ।
ਮੁੱਕ ਗਈ ਹੁਣ, ਪੀ ਲੈ।
ਹੋਰ ਪਾਪਾ ਆਟਾ ਚੇਂਜ ਕਰਾਉਂਦੇ ਆ। ਆਟਾ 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 ਚੇਂਜ ਕਰਾ ਲਿਆ ਪਾਪਾ। ਸੀਰਤ ਦੱਸੀ ਮੰਮਾ ਨੇ ਕਿਵੇਂ ਮਾਰਿਆ ਸੀ, ਕਿਵੇਂ ਹੈ ਕਰਤੀ ਮੰਮਾ ਨੇ? ਐ ਕਰਤੀ ਮੰਮਾ ਨੇ, ਐ ਕਰਤੀ, ਕੁੱਟਿਆ ਮੈਂ ਇਹਨੂੰ।
ਮੈਂ ਨਾ ਕੀ ਅੰਕਲ ਨੇ ਚੇਂਜ ਕਰਤਾ, ਉਹਨੂੰ ਪਤਾ ਹੋਊਗਾ।
ਹੈ
ਮੈਂ ਕਹਿੰਦਾ ਚੇਂਜ ਕਰਤਾ, ਉਹਨੂੰ ਪਤਾ ਹੋਊ ਵੀ ਖਰਾਬ ਆ।
ਅੱਛਾ, ਕਿਆ ਪੁੱਛਿਆ? ਅੱਛਾ, ਕੁਛ ਨਹੀਂ ਹੈ।
ਨਾ ਹੋਰ ਵੀ ਹੈ ਪੁੱਤ। ਇੱਕ ਮਿੰਟ, ਮੈਨੂੰ ਗੱਡੀ ਮੋੜ ਲੈਣ ਦੇ, ਇੱਕ ਮਿੰਟ ਇੱਥੇ ਖੜ੍ਹ।
ਰਸ਼
ਮੁੱਲਾ ਵਜਨ ਟ੍ਰੈਫਿਕ ਨਹੀਂ ਕੱਢਣ ਵਾਲੀ, ਸੜਕ ਕਿੰਨੀ ਚੌੜੀ ਹੈ। ਅਸਲ ਵਿੱਚ ਦੁਕਾਨਾਂ ਨਹੀਂ, ਗੱਡੀਆਂ ਵੀ ਦੁਕਾਨਾਂ ਬਹੁਤ ਗਾਂਹ ਲੈ ਕੇ ਆਏ ਹੋਏ ਯਾਰ।
ਆ ਸਾਈਡ ਵਾਲੀਆਂ ਗੱਡੀਆਂ।
ਹੁਣ ਜਿਵੇਂ ਦੁਕਾਨ ਜਿੱਡੀ ਆ, ਉਨੀ ਦੁਕਾਨ ਗਾਂਹ ਲੈ ਕੇ ਆਏ ਹੋਏ, ਸ਼ਟਰ ਸ਼ੁਟਰ ਪਾ ਕੇ। ਫਿਰ ਮੂਹਰੇ ਉਦੋਂ ਰੇਹੜੀਆਂ ਲੱਗੀਆਂ ਹੋਈਆਂ, ਫਿਰ ਮੂਹਰੇ ਗੱਡੀਆਂ ਨੇ ਖੜਨਾ, ਗੱਡੀਆਂ ਨੇ ਤਾਂ ਖੜਨਾ ਹੀ ਖੜਨਾ ਵਾ।
ਹੂੰ
ਜਿਹਨਾਂ ਨੂੰ ਸੌਦਾ ਲੈਣ ਜਾਣਾ ਉਹ ਤਾਂ ਰੋਕੂਗਾ ਹੀ ਦੁਕਾਨ ਦੇ ਮੂਹਰੇ। ਉਹ ਦੁਕਾਨ ਵਾਲਿਆਂ ਨੂੰ ਚਾਹੀਦਾ ਵੀ ਆਪਦਾ ਮੂਹਰੇ ਨਾ ਬਾਹਲਾ, ਉਸ ਹਿਸਾਬ ਨਾਲ ਦੁਕਾਨ ਰਾਹ ਹੀ ਕਿੱਡਾ ਚੌੜਾ ਇਹ, ਜਿਹਦੇ ਵੀ ਜਾਮ ਲੱਗੇ ਫਿਰ ਤਾਂ ਸਤਿ ਸ੍ਰੀ ਅਕਾਲ ਹੀ ਆ।
ਹੂੰ
ਹੁਣ ਆਹ ਤੇ ਪੌੜੀਆਂ ਵਾਲੀ ਦੁਕਾਨ ਆ ਦੇਖ, ਜਿੰਨੀ ਉਹਨਾਂ ਦੇ ਅੰਦਰ ਦੁਕਾਨ ਆ ਉਦੋਂ ਵੱਧ ਬਾਹਰ ਰੱਖਿਆ ਸਮਾਨ।
ਜਾਮ ਹੀ ਰਹਿੰਦਾ। ਹਾਂ,
ਆਹ ਦੇਖ ਲੈ ਤੂੰ ਹੁਣ ਕਿੰਨਾ ਮੰਨ ਲੈ, ਉਦੋਂ ਉੱਤੇ ਗੱਡੀ ਖੜਨੀ ਆ ਬਲਰ, ਉਦੋਂ ਗਾਂਹ ਹੀ ਖੜਨੀ ਆ, ਫਿਰ ਆਪੇ ਫਿਰ ਆਪੇ ਜਾਮ ਲੱਗਣੇ ਆ। ਹੁਣ ਦੇਖ ਆਹ ਪੁਲ ਆ, ਕਿੱਡਾ ਪੁਲ ਆ, ਪੁਲ ਦੇ ਨਾਲ ਰਾਹ ਵੀ ਆ, ਰਾਹ ਦੇ ਨਾਲ ਪਰੇ ਦੁਕਾਨਾਂ ਵੀ ਆ, ਤੇ ਸੜਕ ਉਨੀ ਚੌੜੀ ਆ ਡਬਲ।
ਇੱਥੇ ਆਪਾਂ ਪਹੁੰਚ ਗਏ ਬੁਟੀਕ ਤੇ, ਤੇ ਸੀਰਤ ਇੱਥੇ ਦੇਖ ਲਓ ਲੱਗੀ ਪਈ ਆ ਆਪਣੀਆਂ ਹੀ ਸ਼ਰਾਰਤਾਂ ਕਰਨ। ਤੇ ਵੀਰੇ ਹੁਣੀ ਦੀਦੀ ਹੁਣੀ ਹੈ ਨਹੀਂ ਸੀ, ਉਹ ਬਾਹਰ ਸੀ, ਆਉਣ ਵਾਲੇ ਸੀ ਤੇ ਇਹਦੀਆਂ ਸ਼ਰਾਰਤਾਂ ਚਾਲੂ। ਸ਼ਰਾਰਤੀ ਬੱਚੇ ਤਾਂ ਤਾਂ ਮੈਂ ਨਹੀਂ ਬਹਿਣਾ ਗਾ, ਦੱਸ ਮੈਨੂੰ ਬਹਿਣ ਹੀ ਨਹੀਂ ਦਿੰਦੀ ਇਹ।
ਉਹ ਬੇ ਉਹ ਰੀਤ ਹੁੰਦੀ ਆ।
ਆਉਂਦੀ ਹੈ ਦੀਦੀ ਤੇਰੀ। ਨਹੀਂ ਆਉਂਦੀ। ਆ ਮੈਨੂੰ ਕਾਹਨੂੰ ਇਹਨੇ ਬਹਿਣ ਦੇਣਾ। ਸੀਰਤ ਦੇ ਤਾਂ ਪਾਪਾ ਹਜੇ ਆਏ ਨਹੀਂ, ਕਿੱਥੇ ਰਹਿ ਗਏ ਕਿ ਵੱਡੇ ਪਾਪਾ?
ਇਹਦੇ ਨੂੰ ਛਾਵੇਂ ਜਿਹੇ ਕਰਕੇ ਲਾ ਦਾਂਗੇ।
ਲਾ ਦੋ। ਅੱਠ ਵੱਜ ਗਏ, ਅੱਠ ਵੱਜ ਕੇ ਪੰਜ ਮਿੰਟ ਹੋ ਗਏ ਆ ਤੇ ਅਸੀਂ ਹੁਣ ਆਏ ਆ ਮਾਰਕੀਟ ਤੋਂ ਵਾਪਸ ਘਰੇ। ਤੇ ਉਸ ਤੋਂ ਪਹਿਲਾਂ ਅਸੀਂ ਵਿੱਚ ਸੀਰਤ ਦੇ ਵੱਡੇ ਪਾਪਾ ਕੋਲ ਵੀ ਚਲੇ ਗਏ ਸੀਗੇ ਉਹਨਾਂ ਦੀ ਬੁਟੀਕ ਤੇ, ਉੱਥੇ ਸਾਨੂੰ ਬਹੁਤ ਟਾਈਮ ਲੱਗ ਗਿਆ। ਸੀਰਤ ਹੁਣ ਫੋਨ 'ਚ ਮਸਤ ਆ, ਇਹਨੂੰ ਨੀਂਦ ਆਉਂਦੀ ਸੀ। ਚੱਲੀਏ ਅੰਦਰ। ਕੋਈ ਇਹਨੂੰ ਵਾਹ ਵਾਸਤਾ ਨਹੀਂ, ਲੱਗਿਆ ਪਿਆ ਤਾਂ ਆਪਦੇ ਉਹੀ ਫੋਨਾਂ 'ਚ।
ਮੈਨੂੰ ਤਾਂ ਜਦੋਂ ਗੇਟਾਂ ਦੇ ਕੋਲੇ
ਹੈਂ ਨੌ ਵੱਜ ਕੇ ਦਸ ਮਿੰਟ ਹੋ ਗਏ ਤੇ ਹੁਣ ਖਾ ਰਹੀ ਸੀ ਮੈਂ ਰੋਟੀ। ਜ਼ਿਆਦਾ ਮੇਰਾ ਥਾਲੀ ਦਿਖਾਉਣ ਲਾਇਕ ਨਹੀਂ ਹੈਗੀ ਕਿਉਂਕਿ ਸੀਰਤ ਨੇ ਬਹੁਤ ਖਲਾਰਾ ਪਾਤਾ। ਚਲੋ ਕੋਈ ਨਾ, ਬੱਚੇ ਵੈਸੇ ਕਰਦੇ ਹੀ ਹੁੰਦੇ ਆ। ਤੁਹਾਨੂੰ ਸ਼ਾਇਦ ਦਿਖ ਨਹੀਂ ਰਹੀ ਹੋਣੀ। ਹੂੰ ਹੁਣ ਦਿਖ ਰਹੀ ਹੈ ਥਾਲੀ। ਦੋ ਪਲੇਟਾਂ 'ਚ ਉਹਨੇ ਹੋਰ ਦਹੀਂ ਖਿਲਾਰਤਾ, ਹੋਰ ਤਾਂ ਕੁਛ ਨਹੀਂ ਕੀਤਾ। ਤੇ ਬਸ ਹੁਣ ਆਪਾਂ ਰੋਟੀ ਖਾ ਰਹੇ ਸੀ। ਦਾਲ ਮੈਂ ਬਣਾ ਕੇ ਗਈ ਸੀ ਮੂੰਗੀ ਦੀ ਤੇ ਰੋਟੀ ਆ ਕੇ ਬਣਾ ਲਈ ਤੇ ਆਈ ਟਾਈਮ ਲੰਘ ਗਿਆ। ਸੀਰਤ ਨੂੰ ਨੀਂਦ ਆਉਂਦੀ ਆ, ਸੀਰਤ ਟਰਾਈਆਂ ਕਰੀ ਜਾਂਦੀ ਆ ਵੀ ਛੇਤੀ ਡਿੱਗੋ।
ਮੱਝਾਂ ਸੁੱਤੀਆਂ ਪਈਆਂ ਸੀ ਭਾਈ, ਆਏ ਪਈਆਂ ਸੀ ਭਾਈ ਮੱਝਾਂ,
ਹੂੰ
ਮੱਝਾਂ ਸੁੱਤੀਆਂ ਪਈਆਂ ਸੀਗੀਆਂ। ਸੀ ਮੱਝਾਂ ਕਿਵੇਂ ਸੁੱਤੀਆਂ ਪਈਆਂ ਸੀ?
ਠੀਕ ਆ। ਕਿਵੇਂ ਸੁੱਤੀਆਂ ਪਈਆਂ?
ਮੱਝਾਂ ਕਿਵੇਂ ਸੁੱਤੀਆਂ ਪਈਆਂ ਸੀ ਪੁੱਤ?
ਸੀਰਤ ਨੂੰ ਤਾਂ ਆਪਦੀ ਨੀਂਦ ਆਈ।
ਮੱਝਾਂ ਕਿਵੇਂ ਸੁੱਤੀਆਂ ਪਈਆਂ ਸੀ? ਆਏਂ ਪਈਆਂ ਸੀ। ਹਜੇ ਤਾਂ ਸੁਸਤ ਆ ਗੱਡੀ।
ਜੇ ਡਿੱਗ ਪਈ ਨਾ, ਜੇ ਡਿੱਗ ਪਿਆ ਤੇ ਉਤੋਂ ਦੀ ਮੈਂ ਹੀ ਕੁੱਟਣਾ ਫਿਰ, ਮੈਂ ਹੀ ਕੁੱਟਣਾ ਫਿਰ, ਮੈਂ ਹੀ ਕੁੱਟਣਾ ਨਾਲ ਦੀ ਨਾਲ, ਮੈਂ ਕੁੱਟਣਾ ਵੀ ਆ। ਨੀਚੇ ਆ ਜਾਓ, ਨੀਚੇ ਆ ਜਾਓ ਪੁੱਤ, ਆ ਜਾਓ ਉਰੇ। ਜੈਕੀ ਕੀ ਕਹਿੰਦਾ? ਜੈਕੀ ਕਿੱਥੇ ਆ? ਸੁੱਤਾ ਪਿਆ ਏ? ਕੀ ਕਹਿੰਦਾ ਜੈਕੀ?
ਡਿੱਗ ਗਿਆ ਜੈਕੀ, ਡਿੱਗ ਗਿਆ। ਇਹ ਆ ਜੀ ਇਹਦਾ ਜੈਕੀ, ਇਹ ਆਪਣੇ ਮਾਮੇ ਦੇ ਕੋਲੋਂ ਇਹਨੇ ਰੀਸ ਲਾਈ ਹੋਈ ਆ। ਪੁੱਤ ਡਿੱਗ ਨਾ ਜਾਈ, ਇੱਕ ਮਿੰਟ ਇੱਧਰ ਇੱਧਰ ਬੈਠ, ਇੱਥੇ ਪਿੱਲੋ ਮੈਂ ਲਾ ਦੇਵਾਂ। ਇੱਕ ਤਾਂ ਮੈਨੂੰ ਇਹਦਾ ਡਰ ਬਹੁਤ ਲੱਗਦਾ। ਲੈ ਸਾਰਾ ਕੁਝ ਥੱਲੇ ਸਿੱਟਤਾ, ਉਹਦੀ ਕਾਪੀ ਸਭ ਕੁਝ ਨੀਚੇ। ਤੇ ਜਿੱਦਾਂ ਇਹਦੇ ਮਾਮਾ ਮਾਮੇ ਨੇ ਰੱਖਿਆ ਹੋਇਆ ਨਾ ਡੌਗੀ, ਉੱਦਾਂ ਹੀ ਇਹ ਰੱਖੀ ਫਿਰਦੀ ਆ, ਉਹਨੂੰ ਗੇੜੇ ਕਢਾਉਂਦੀ ਆ, ਸਭ ਕੁਝ ਕਰਦੀ ਆ ਇਹ ਵੀ। ਉਹ ਦੇਖੋ ਹੁਣ ਸ਼ਰਾਰਤਾਂ, ਹੁਣ ਇਹਨੂੰ ਕੀ ਕਵਾਂ ਮੈਂ, ਕੀ ਕਵਾਂ? ਹੈਂ, ਨੀਚੇ ਆਓ, ਆ ਜਾਓ ਪੁੱਤ, ਨੀਚੇ ਨੀਚੇ ਆ ਜਾਓ, ਨੀਚੇ ਨੀਚੇ।
Happy. Bye.
ਬਾਬੇ ਬਾਬੇ
Bye. Bye.
Bye. ਹਾਂਜੀ, ਤੇ ਇਹ ਹੈਗਾ ਅਗਲਾ ਦਿਨ। ਕੱਲ ਸ਼ਾਮ ਨੂੰ ਅਸੀਂ Market ਗਏ ਸੀਗੇ, ਕੁਛ ਸਮਾਨ ਲੈਣਾ ਸੀਗਾ, ਤੇ ਉਸ ਤੋਂ ਬਾਅਦ ਸੀਰਤ ਦੇ ਤਾਇਆ ਜੀ ਦੀ ਬੁਟੀਕ ਤੇ ਚਲੇ ਗਏ ਸੀਗੇ ਅਸੀਂ, ਤੇ ਉੱਥੇ ਕਾਫੀ ਲੇਟ ਹੋ ਗਏ।
Papa, mama.
ਤੇ ਆ ਕੇ ਬਸ ਫਿਰ ਦਾਲ ਵੈਸੇ ਮੈਂ ਬਣਾ ਕੇ ਗਈ ਸੀ, ਆ ਕੇ ਰੋਟੀ ਵਗੈਰਾ ਖਾਧੀ ਤੇ ਕਾਫੀ ਲੇਟ ਹੋ ਗਏ ਸੀਗੇ, ਤੇ ਉਸ ਤੋਂ ਬਾਅਦ ਕੋਈ ਵੀਡੀਓ ਵਗੈਰਾ ਆਪਾਂ ਸ਼ੂਟ ਨਹੀਂ ਕੀਤੀ। ਤੇ ਅੱਜ ਨੈਕਸਟ ਡੇ, ਹੁਣ ਤੁਸੀਂ ਦੇਖਿਆ ਦੀ ਸ਼ਰਾਰਤਾਂ ਤੇ ਕਿਵੇਂ ਸ਼ਰਾਰਤਾਂ ਕਰਨ ਲੱਗੀ ਹੋਈ ਆ, ਹਨਾ। ਤੁਹਾਨੂੰ ਦਿਖਾਉਣੀ ਆ ਮੈਂ ਵੀਡੀਓ ਅੱਗੇ। ਤੇ ਬਸ ਉਸ ਤੋਂ ਬਾਅਦ ਆਪਾਂ ਕੋਈ ਵੀਡੀਓ ਸ਼ੂਟ ਨਹੀਂ ਕੀਤੀ, ਤੇ ਅੱਜ ਹੀ ਮੈਂ ਥੋੜ੍ਹੀ ਜਿਹੀ ਕਲਿੱਪ ਲਈ ਆ ਹੁਣ। ਤੇ ਕੋਈ ਖਾਸ ਅੱਜ ਹਜੇ ਕੰਮ ਨਾ ਤਾਂ ਮੈਂ ਸਟਾਰਟ ਕੀਤਾ ਉੱਦਾਂ ਦਾ, ਤੇ ਮਾਰਨਿੰਗ ਬਸ ਉੱਠ ਕੇ ਰੋਟੀ ਵਗੈਰਾ ਬਣਾ ਲਈ, ਖਾ ਲਈ, ਇਹਦੇ ਪਾਪਾ ਚਲੇ ਗਏ, ਤੇ ਉਦੋਂ ਫਿਰ ਨਹੀਂ ਮੈਂ ਕੋਈ ਵੀਡੀਓ ਵਗੈਰਾ ਸ਼ੂਟ ਕੀਤੀ। ਤੇ ਮੈਂ ਨਾ ਹੈਡ ਵਾਸ਼ ਕੀਤਾ ਸੀਗਾ, ਹਜੇ ਮੇਰੇ ਵਾਲ ਥੋੜ੍ਹੇ ਥੋੜ੍ਹੇ ਗਿੱਲੇ ਆ। ਦੇਖਦੀ ਆ ਇਹਨੂੰ ਸਮਾਉਣੀ ਆ, ਜੇ ਸੌਂਗੀ ਟਰਾਈ ਕਰਦੇ ਆ। ਤੇ ਹਜੇ ਪਰ ਇਹਦਾ ਕੋਈ ਲੱਗਦਾ ਤਾਂ ਹੈ ਨਹੀਂ ਮੂਡ ਸੌਣ ਦਾ, ਚਲੋ ਟਰਾਈ ਕਰਦੇ ਆ, ਬਾਕੀ ਦੇਖਦੇ ਆ, ਬਾਕੀ ਅੱਗੇ ਦੇ ਕੰਮ ਕਾਰ ਕਰਦੇ ਆ, ਫਿਰ ਆਪਾਂ ਵੀਡੀਓ ਨੂੰ ਅੱਗੇ ਕੰਟੀਨਿਊ। ਕੱਪੜੇ ਆਪਾਂ ਉਤਾਰ ਕੇ ਰੱਖੇ ਪਏ ਸੀਗੇ, ਤੇ ਆਪਾਂ ਹੁਣ ਇਹਨਾਂ ਦੀਆਂ ਤਹਿਆਂ ਲਾ ਦਈਏ। ਤੇ ਸਭ ਤੋਂ ਵੱਡਾ ਕੰਮ ਇਹੀ ਹੁੰਦਾ ਮੇਰੇ ਲਈ ਤਾਂ, ਕੱਪੜਿਆਂ ਦੀਆਂ ਤਹਿਆਂ ਲਾਉਣਾ ਮੇਰੇ ਲਈ ਸਭ ਤੋਂ ਵੱਡਾ ਟਾਸਕ ਇਹੀ ਆ। ਬਾਕੀ ਹੁਣ ਕੱਪੜੇ ਟਾਈਮ ਨਾਲ ਸੁੱਕ ਜਾਂਦੇ ਆ। ਮੈਂ ਸਵੇਰੇ ਸਾਰੇ ਕੱਪੜੇ ਧੋ ਦਿੰਦੀ ਹੁੰਦੀ ਹਾਂ ਜਦੋਂ ਮੈਂ ਉੱਠਦੀ ਹਾਂ, ਤੇ ਸਾਰੇ ਧੋਣ ਦਾ ਫਾਇਦਾ ਇਹ ਆ ਵੀ ਨੌ, ਸਾਢੇ ਨੌ, ਪੌਣੇ ਦਸ ਵਜੇ ਨੂੰ ਕੱਪੜੇ ਸੁੱਕ ਜਾਂਦੇ ਨੇ, ਤੇ ਫਿਰ ਬੰਦਾ ਰੱਖ ਲੈਂਦਾ ਆਰਾਮ ਨਾਲ ਤਹਿ ਲਾ ਕੇ। ਤੇ ਪਰ ਅੱਜ ਮੈਂ ਲੇਟ ਤਹਿ ਲਾਈ ਆ। ਸੀਰਤ ਦੁਪਹਿਰੇ ਸੁੱਤੀ ਨਹੀਂ, ਥੋੜ੍ਹਾ ਟਾਈਮ ਪਹਿਲਾਂ ਸੁੱਤੀ ਸੀਗੀ, ਤੇ ਅੱਜ ਸੀਰਤ ਲੇਟ ਸੁੱਤੀ ਆ, ਤੇ ਉਹਦੇ 'ਚ ਮੈਂ ਉਲਝੀ ਰਹੀ, ਫਿਰ ਉਹ ਕੁਛ ਕਰਨ ਨਹੀਂ ਦਿੰਦੀ। ਜੇ ਮੈਂ ਉਹਦੇ ਸਾਹਮਣੇ ਤਹਿ ਮਾਰਾਂ ਨਾ ਕੱਪੜਿਆਂ ਦੀ, ਫਿਰ ਉਹਨੇ ਬਸ ਜਿਹੜੇ ਤਹਿ ਲਾਈ ਚੱਲੋ, ਉਹਨੇ ਚੱਕ ਚੱਕ ਕੇ ਥੱਲੇ ਸਿੱਟੀ ਜਾਣੇ ਆ, ਤਾਂ ਕਰਕੇ।
ਆਹ ਤਾਂ ਪ੍ਰੈਸ ਵਾਲੇ ਆ, ਇਹ ਮੈਂ ਅੱਡ ਹੀ ਕੱਢ ਦਿੰਨੀ ਆ, ਪ੍ਰੈਸ ਕਰਾਂਗੇ। ਗੋਦੀ 'ਚ ਆ ਕੇ ਬਹਿ ਗਿਆ, ਛੋਲੇ ਖਾਣ ਲੱਗਿਆ ਹੋਇਆ ਸੀ। ਕਾਲੇ ਛੋਲੇ ਦਿੱਤੇ ਸੀ ਇਹਨੂੰ ਤੇ ਉਹ ਖਾਣ ਲੱਗਿਆ ਹੋਇਆ ਵਾ। ਸੀਰਤ, ਉੱਤੇ ਨਾ ਮੇਰੇ ਡੋਲੀ ਪੁੱਤ, ਬੈੱਡ ਤੇ ਬਹਿ ਕੇ ਖਾ ਲੋ। ਦੇਖਿਆ ਤਾਂ ਇਹ ਚਮਚੇ ਇਸ ਪਾਸੇ ਨਾਲ ਥੋੜੀ ਖਾਦੇ ਜਾਣੇ, ਦੂਜੇ ਪਾਸੇ ਨਾਲ ਖਾਦੇ ਜਾਣੇ ਆ। ਹਾਂ, ਖਾ ਲੋ, ਖਾ ਲੋ।
ਮੰਮਾ।
ਹੂੰ, ਚਲੋ ਲਿਆਓ, ਮੰਮਾ ਖਵਾ ਦਿੰਦੇ ਆ। ਬਾਕੀ ਹੁਣ ਬਸ ਮੈਂ ਤੜਕਾ ਲਾਉਣ ਲੱਗਦੀ ਆ। ਤੇ ਇਹ ਪਹਿਲਾਂ ਨੂਰ ਕੋਲ ਸੀਗਾ ਤੇ ਹੁਣੇ ਹੀ ਆਇਆ ਵਾ, ਤੇ ਬਸ ਹੁਣੇ ਛੋਲੇ ਖਾਣ ਲੱਗਿਆ ਹੋਇਆ ਵਾ, ਭੁੱਖ ਲੱਗੀ ਹੈ ਕਹਿੰਦਾ, ਤੇ ਕੁਛ ਮੰਗਦਾ ਸੀ ਖਾਣ ਨੂੰ, ਮੈਂ ਫਿਰ ਇਹਨੂੰ ਇਹੀ ਦੇ ਤੇ। ਹਾਂ ਹਾਂ, ਖਾਓ, ਚਾ ਮੈਂ ਖਵਾ ਦਿੰਦੀ ਹਾਂ। ਮੈਂ ਕੱਟ ਰਹੀ ਸੀਗੀ ਤੜਕਾ, ਬਸ ਸਬਜ਼ੀ ਨੂੰ ਤੜਕਾ ਲਾਉਣਾ। ਕਾਲੇ ਛੋਲੇ ਮੇਰੇ ਉਬਾਲ ਕੇ ਰੱਖੇ ਪਏ ਆ। ਜਿੱਦਾਂ ਅਸੀਂ ਕੱਲ੍ਹ ਗਏ ਸੀਗੇ, ਮਾਰਕੀਟ ਗਏ ਸੀਗੇ ਹੈ ਨਾ, ਤੇ ਮਾਰਕੀਟ ਬਹੁਤ ਟਾਈਮ ਬਾਅਦ ਕਹਿ ਲਓ ਵੀ, ਵੈਸੇ ਅਸੀਂ ਕੱਲ੍ਹ ਕਿਸੇ ਹੋਰ ਕੰਮ ਲਈ ਗਏ ਸੀਗੇ, ਜਿਹੜੇ ਕੰਮ ਲਈ ਅਸੀਂ ਬਹੁਤ ਟਾਈਮ ਬਾਅਦ ਘਰੋਂ ਗਏ ਸੀਗੇ ਉਹ ਕੰਮ ਹੋਇਆ ਹੀ ਨਹੀਂ। ਤੇ ਚਲੋ ਕੋਈ ਨਾ, ਨੈਕਸਟ ਟਾਈਮ ਸਹੀ, ਪਰਮਾਤਮਾ ਦੀ ਮਰਜ਼ੀ ਵੀ ਜਦੋਂ ਉਹਨੇ ਜਿਹੜੀ ਚੀਜ਼ ਕਰਾਉਣੀ ਆ ਉਦੋਂ ਹੀ ਹੋਣੀ ਆ। ਤੇ ਬਸ ਇਹ ਕੁਛ ਸਮਾਨ ਲੈਣਾ ਸੀ ਘਰ ਦਾ, ਉਹ ਲੈ ਕੇ ਆ ਗਏ ਤੇ ਸੀਰਤ ਦੇ ਤਾਇਆ ਤਾਈ ਨੂੰ ਮਿਲ ਕੇ ਆ ਗਏ। ਤੇ ਜਿਸ ਕੰਮ ਲਈ ਅਸੀਂ ਘਰੋਂ ਗਏ ਸੀ ਉਹ ਹੋਇਆ ਹੀ ਨਹੀਂ ਮੇਨ, ਮਤਲਬ ਮੈਂ ਇਹ ਗੱਲ ਕਰ ਰਹੀ ਹਾਂ ਤੁਹਾਡੇ ਨਾਲ। ਤੇ ਚਲੋ ਕੋਈ ਨਾ, ਨੈਕਸਟ ਦੇਖਦੇ ਹਾਂ ਕਦੋਂ ਹੁੰਦਾ। ਤੇ ਬਾਕੀ ਚਲੋ ਜੀ, ਬਾਕੀ ਵੀਡੀਓ ਬਹੁਤ ਲੰਮੀ ਹੋ ਜਾਣੀ ਹੈ, ਤੇ ਬਸ ਅੱਜ ਦੀ ਵੀਡੀਓ ਦਾ ਆਪਾਂ ਇੱਥੇ ਐਂਡ ਕਰਦੇ ਹਾਂ। ਕੱਲ੍ਹ ਨੂੰ ਮਿਲਦੇ ਹਾਂ ਆਪਾਂ ਨਵੀਂ ਵੀਡੀਓ ਦੇ ਨਾਲ। ਤੇ ਵੀਡੀਓ ਥੋੜ੍ਹੀ ਜਿਹੀ ਵੀ ਤੁਹਾਨੂੰ ਵਧੀਆ ਲੱਗਦੀ ਹੈ, ਪਲੀਜ਼ ਲਾਈਕ ਕਰ ਦਿਆ ਕਰੋ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜਿਨ੍ਹਾਂ ਨੇ ਨਹੀਂ ਕੀਤਾ। ਤੇ ਵੀਡੀਓ ਨੂੰ ਜਦੋਂ ਤੁਸੀਂ ਲਾਈਕ ਤੇ ਕਮੈਂਟ ਕਰਦੇ ਹੋ ਤੇ ਬਹੁਤ ਹੌਸਲਾ ਹੋ ਜਾਂਦਾ ਗਾ, ਮੋਟੀਵੇਸ਼ਨ ਮਿਲ ਜਾਂਦੀ ਹੈ ਬੰਦੇ ਨੂੰ, ਕਿਉਂਕਿ ਬਹੁਤ ਮਿਹਨਤ ਲੱਗਦੀ ਹੈ ਵੀਡੀਓ ਬਣਾਉਣ ਤੇ। ਤੇ ਲਾਈਕ ਜ਼ਰੂਰ ਕਰਿਆ ਕਰੋ, ਕਮੈਂਟ ਜ਼ਰੂਰ ਕਰਕੇ ਦੱਸਿਆ ਕਰੋ, ਠੀਕ ਹੈ ਜੀ। ਤੇ ਚਲੋ ਜੀ, ਕੱਲ੍ਹ ਨੂੰ ਮਿਲਦੇ ਆਪਾਂ ਨਵੀਂ ਵੀਡੀਓ ਦੇ ਨਾਲ। ਅੱਜ ਦੀ ਵੀਡੀਓ ਦਾ ਆਪਾਂ ਇੱਥੇ ਹੀ ਐਂਡ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ, ਟੇਕ ਕੇਅਰ।